ਚਲੋ ਉੱਥੇ ਲੈ ਜਾਈਏ, ਮੈਂ ਇੱਥੋਂ ਚੱਕ ਕੇ ਫਿਰ ਬੰਦਾ ਉੱਥੇ ਚੱਕ ਕੇ ਲਾ, ਇੱਕ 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 ਟੀਮ ਇੱਥੇ ਲਾ ਦਈਏ ਪੰਜ ਜਣਿਆਂ ਦੀ।
ਆ ਇੱਥੇ ਲਾ ਲਓ, ਬਾ ਚਲੋ ਚਲੋ ਚਲੋ।
ਚਾਰ ਪੰਜ ਇੱਥੇ ਲਾ ਦਈਏ। ਉਹ ਤਾਂ ਓਏ ਸੋਨੂ, ਆ ਸੋਨੂ ਨੂੰ ਬੁਲਾਈ, ਸੋਨੂ, ਆ ਸੋਨੂ ਨੂੰ ਬੁਲਾਈ, ਸੋਨੂ ਨੂੰ।
ਭਾਈ, ਪਾਣੀ ਹੈਗਾ ਤੇ ਪੀਣ ਨੂੰ?
ਕੀ ਆ ਕੀ ਆ ਕੀ ਆ ਸੋਨੂ, ਓ ਸੋਨੂ, ਅੱਜ ਪੰਜ ਸੱਤ ਬੰਦੇ ਇੱਧਰ ਭੇਜੀ, ਪੰਜ ਸੱਤ ਬੰਦੇ ਭੇਜੀ ਇੱਧਰ, ਪੰਜ ਸੱਤ ਬੰਦੇ ਭੇਜ ਇੱਧਰ।
ਬੰਦ ਹੈ ਅੱਧੇ ਘੰਟੇ।
ਉਹਨੂੰ ਕਹੀ ਪੰਜ ਸੱਤ ਬੰਦੇ ਭੇਜੀ। ਪਾਣੀ ਵੀ ਪਾਣੀ ਵੀ। ਹਾਂ, ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਹੈ ਠੀਕ ਹੋਵੋਗੇ। ਪਰ ਇਸ ਵੇਲੇ ਸਸਰਾਲੀ ਕਲੋਨੀ ਵਾਲਾ ਬੰਨ ਜਿਹੜਾ ਹੈਗਾ ਜਮਾਂ 10-15 ਪੈਸੇ ਰਹਿ ਗਿਆ ਹੋਇਆ। ਮੈਂ ਸਿਰਫ ਇਸ ਕਰਕੇ ਲਾਈਵ ਹੋਇਆ ਕਿ ਤੁਸੀਂ ਵੱਧ ਤੋਂ ਵੱਧ ਪਹੁੰਚੋ ਤੇ ਮਿੱਟੀ ਵਾਲੇ ਗੱਟੇ ਭਰ ਕੇ ਲੈ ਕੇ ਆ ਸਕੋ। ਆਸ-ਪਾਸ ਦੇ ਪਿੰਡਾਂ ਨੂੰ ਬੇਨਤੀ ਆ, ਜੇ ਮਿੱਟੀ ਵਾਲੇ ਗੱਟੇ ਭਰ ਕੇ ਲੈ ਆਓ ਤਾਂ ਇੱਥੇ ਗੱਟੇ ਭਰੇ ਵੀ ਜਾ ਰਹੇ ਆ, ਉਹਦੀ ਬਹੁਤ ਲੋੜ ਹੈ, ਕਿਉਂਕਿ ਤੁਸੀਂ ਉਹ ਦੇਖੋ ਮਗਰ ਅਸੀਂ ਆਰਜੀ ਬੰਨ ਬਣਵਾਉਣ ਲੱਗੇ ਹੋਏ ਆ। ਇਸ ਵੇਲੇ ਤੁਸੀਂ ਆਓ, ਵੱਧ ਤੋਂ ਵੱਧ ਸ਼ੇਅਰ ਕਰੋ, ਲੋਕਾਂ ਤੱਕ ਇਹ ਗੱਲ ਪਹੁੰਚੇ। ਪਿੰਡਾਂ 'ਚ ਮਿੱਟੀ ਵਾਧੂ ਪਈ ਆ, ਭਰੋ ਥੈਲੇ, ਮਿੱਟੀ ਲੈ ਕੇ ਆਓ। ਇਸ ਵੇਲੇ ਤੁਹਾਡੀ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਜੇ ਲੁਧਿਆਣਾ ਇਹ ਬੰਨ ਟੁੱਟਿਆ ਤਾਂ ਲੁਧਿਆਣਾ ਡੁੱਬਣਾ, ਆਪਣੇ 25-30 ਪਿੰਡ ਡੁੱਬਣੇ ਆ ਹਲਕਾ ਸਾਹਨੇਵਾਲ ਦੇ। ਇਸੇ ਕਰਕੇ ਅਪੀਲ ਅਸੀਂ ਲੱਗੇ ਹੋਏ ਆ ਸਵੇਰ ਦੇ ਇੱਥੇ ਸੇਵਾ ਤੇ, ਪਰ ਤੁਹਾਨੂੰ ਇਸ ਵੇਲੇ ਮਿੱਟੀ ਦੇ ਲੋਕੀ ਬਹੁਤ ਲੱਗੇ ਹੋਏ ਆ, ਭਰਦੇ ਆ, ਲੈ ਕੇ ਆਉਂਦੇ ਆ। ਅਗਰ ਆਪਾਂ ਪਿੰਡਾਂ ਦੇ ਵਿੱਚ ਵੀ 2-200, 3-300 ਬੋਰੀ ਭਰ ਕੇ ਲੈ ਕੇ ਆ ਜਾਈਏ ਤਾਂ ਇਸ ਆਰ ਆਫ ਕ੍ਰਾਈਸਿਸ ਦੇ ਵਿੱਚ ਤੁਹਾਡੀ ਸਾਰਿਆਂ ਦੀ ਲੋੜ ਪੈਣੀ ਆ। ਤੁਸੀਂ ਸਾਰੇ ਜਾਣੇ ਟਰਾਲੀਆਂ ਭਰ ਕੇ ਮਿੱਟੀ ਦੇ ਗੱਟੂ ਭਰ ਕੇ ਲੈ ਕੇ ਆਓ, ਇਹੀ ਬੇਨਤੀ ਆ। ਧੰਨਵਾਦ।